ਸਤਿ ਸ਼੍ਰੀ ਅਕਾਲ ਸਾਥੀਓ ਤੁਹਾਨੂੰ ਸਭ ਨੂੰ ਪਤਾ ਹੈ ਕਿ ਪੰਜਾਬ ਇਸ ਵਕਤ ਸਭ ਤੋਂ ਮਾੜੇ ਦੌਰਾਂ ਦੇ ਹੜ੍ਹਾਂ ਤੋਂ ਜਿਹੜਾ ਹੈ ਸਾਹਮਣਾ ਕਰ ਰਿਹਾ ਲਗਾਤਾਰ ਸਾਡੇ ਇਲਾਕੇ ਦੇ ਵਿੱਚ ਪਿਛਲੇ 2-3 ਦਿਨਾਂ ਚ ਭਾਰੀ ਬਰਸਾਤ ਪੈ ਰਹੀ ਸੀ ਉਹਦੇ ਕਰਕੇ ਬਹੁਤ ਸਾਰੇ ਜਿਹੜੇ ਲੈਂਡਸਲਾਈਡ ਹੈ ਅੱਜ ਦੇ ਦਿਨ 12 ਜਗ੍ਹਾ ਤੋਂ ਜਿਹੜੀ ਹੈ ਭਾਖੜਾ ਮੇਨਰ ਤੇ ਜਿਹੜੀ ਸਾਡੀ ਆਨੰਦਪੁਰ ਸਾਹਿਬ ਹਾਈਡਲ ਚੈਨਲ ਹੈ 12 ਜਗ੍ਹਾ ਬ੍ਰੀਚ ਆਏ ਉਹਨਾਂ ਵਿੱਚੋਂ ਜਿਹੜੇ ਦੋ ਵੱਡੇ ਬ੍ਰੀਚ ਸੀਗੇ ਮਿੰਡਵਾ ਤੇ ਝਿੰਜੜੀ ਜਿਹੜੇ ਇੰਨੇ ਖਤਰਨਾਕ ਸੀਗੇ ਕਿ ਅਗਰ ਇਥੋਂ ਡੇਰ ਟੁੱਟਦੀ ਤਾਂ ਕਈ ਸਾਡੇ ਇਲਾਕੇ ਦੇ ਪਿੰਡ ਤੇ ਰੋਪੜ ਜ਼ਿਲ੍ਹਾ ਤੇ ਪੰਜਾਬ ਦੇ ਕਾਏ ਕਾਫੀ ਹਿੱਸਾ ਜਿਹੜਾ ਹੈ ਉਹਦੇ 'ਚ ਇੰਨੀ ਜ਼ਿਆਦਾ ਮਾਰ ਹੋਣੀ ਸੀ ਖਾਸ ਕਰਕੇ ਸਾਡੇ ਪਿੰਡਾਂ ਦਾ ਨਾਮ ਉਹ ਨਿਸ਼ਾਨ ਜਿਹੜਾ ਮਿੱਟ ਗਿਆ ਨਾ ਸੀ ਆ ਲੱਗ ਪਰ ਪਾਰਾਂਟ ਹੈਟੇ ਤੋਂ ਜਿਹੜਾ ਹੈ ਅਸਲ ਵਿੱਚ ਪਿੰਡ ਦੇ ਸਾਰੇ ਨੌਜਵਾਨਾਂ ਵੱਲੋਂ ਇੰਨੀ ਮਿਹਨਤ ਆਸ-ਪਾਸ ਦੇ ਪਿੰਡਾਂ ਦੇ ਨੌਜਵਾਨਾਂ ਵੱਲੋਂ ਪਿੰਡਾਂ ਦੇ ਸਰਪੰਚਾਂ ਵੱਲੋਂ ਪ੍ਰਸ਼ਾਸਨ ਦੀ ਸਾਰੀ ਟੀਮ 12 ਘੰਟੇ ਦੀ ਮਿਹਨਤ ਦੇ ਨਾਲ ਲੱਗ ਕੇ ਅਸੀਂ ਜਿਹੜੇ ਇਹਨੂੰ ਬ੍ਰੀਚ ਨੂੰ ਕਾਫੀ ਹੱਦ ਤੱਕ ਜਿਹੜਾ ਹੈ ਕਰਤਾ ਤੇ ਅੱਗੇ ਹੁਣ ਗੁਰੂ ਸਾਹਿਬ ਦੇ ਚਰਨਾਚਰਦਾਸ ਹੈ ਗੁਰੂ ਸਾਹਿਬ ਬਹਿਮ ਕਰੋ ਉਧਰ ਜਿਹੜਾ ਡੈਮ ਦਾ ਪਾਣੀ ਉਹ ਵੀ ਭਰਦਾ ਪਿਆ ਲਗਾਤਾਰ ਬਰਸਾਤ ਵੀ ਹੋ ਰਹੀ ਹੈ ਪਰ ਮੈਂ ਮੇਰਾ ਜਿਹੜਾ ਦਿਲ ਹੈ ਉਹ ਇਹਨਾਂ ਨੌਜਵਾਨਾਂ ਦੇ ਉੱਤੇ ਫਖ ਫਖ ਸਾਰੇ ਪਿੰਡ ਦੇ ਨੌਜਵਾਨਾਂ ਨੇ ਕਿਸੇ ਨੇ ਕੁਝ ਨਹੀਂ ਦੇਖਿਆ ਕੁਝ ਖਾਦਾ ਪੀਤਾ ਨਹੀਂ ਤੇ ਲਗਾਤਾਰ 12 ਘੰਟਿਆਂ ਤੋਂ ਇਦਾਂ ਦੇ ਵੀ ਨੌਜਵਾਨ ਜਿਹੜੇ ਇੱਕ ਮਿੰਟ ਵੀ ਬ੍ਰੇਕ ਨਹੀਂ ਲਈ ਆ ਸਾਰੇਆਂ ਦੇ ਜਿਹੜੇ ਤੇ ਨਾਲ-ਨਾਲ ਜਿਵੇਂ-ਜਿਵੇਂ ਵੀਡੀਓ ਪਾਰੇ ਸੀ ਸਾਰੇ ਪਿੰਡਾਂ ਤੋਂ ਬਹੁਤ ਦੂਰੋਂ-ਦੂਰੋਂ ਪਿੰਡਾਂ ਤੋਂ ਜਿਹੜੇ ਹੈ ਉਹ ਟਰਾਲੀਆਂ ਲੈ ਕੇ ਮਿੱਟੀਆਂ ਲੈ ਕੇ ਬੇਸ਼ੁਮਾਰ ਮਿੱਟੀ ਬੇਸ਼ੁਮਾਰ ਬੋਰੀਆਂ ਜਿਹੜੀਆਂ ਇਕੱਠੇ ਤੇ ਬੈਠੇ ਹੈ ਇਹ ਹੀ ਪੰਜਾਬ ਦੀ ਖੂਬਸੂਰਤੀ ਹੈ ਮੈਂ ਗੁਰੂ ਸਾਹਿਬ ਦਾ ਜਿਹੜਾ ਹੈ ਉਹਨਰੇ ਚ ਆਪਣਾ ਜੀ ਅਰਦਾਸ ਕਰਦਾ ਕਿ ਅਗਲੇ ਜਿਹੜੇ ਦੌਰ ਦੇ ਨੇ ਉਹ ਵੀ ਬੜੇ ਔਖੇ ਹੈ ਮਹਾਬਾਤਾ ਰਾਣੀ ਮਾਤਾ ਨਾਨਾ ਦੇਵੀ ਕਿਰਪਾ ਰੱਖੂਗੀ ਅੱਜ ਜਿਹੜਾ ਹੈ 12 ਜਗ੍ਹਾ ਅਸੀਂ ਜਿੱਥੇ-ਜਿੱਥੇ ਖੁਦ ਵੀ ਜਾਸਾ ਦੇ ਮੌਕੇ ਤੇ ਵੀ ਜਾ ਕੇ ਔਕੇ ਤੇ ਅੱਗੇ ਵੀ ਜਿਹੜੇ ਹੈ ਅਪਡੇਟ ਦੇ ਰਹਾ ਵਗੇ ਜਿੰਨੇ ਵੀ ਸਾਥੀਆਂ ਨੇ ਆ ਸਹਿਯੋਗ ਕੀਤਾ ਇਸ ਸਾਰੇ ਕੰਮ ਦੇ ਵਿੱਚ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਸਾਰੇ ਪਿੰਡ ਵਾਸੀਆਂ ਦਾ ਸਭ ਦਾ ਸਭ ਦਾ ਬਹੁਤ ਬਹੁਤ ਧੰਨਵਾਦ